ਇਹ ਮੇਰੇ ਬੱਚਿਆਂ ਲਈ ਹੈ।
ਮੇਰੇ ਬੱਚਿਆਂ ਲਈ ਹੈ।
ਓ ਮੈਂ ਤੇ ਮੇਰਾ ਪਰਿਵਾਰ, ਸਾਰੀ ਗੁਲਾਮੀ ਤੋਂ, ਆਜ਼ਾਦ ਹੋਣ ਦੇ ਲਈ ਤਿਆਰ ਆ ਪਰਮੇਸ਼ਵਰ।
ਮੇਰਾ ਪਰਿਵਾਰ, ਸਾਰੀ ਗੁਲਾਮੀ ਤੋਂ ਆਜ਼ਾਦ ਹੋਣ ਦੇ ਲਈ ਤਿਆਰ ਆ ਪਰਮੇਸ਼ਵਰ।
ਬੋਲੋ, ਬੋਲੋ, ਤਿਆਰ ਆ?
ਤਿਆਰ ਆ।
ਉਹਦੀ ਸ਼ੁਰੂਆਤ ਅੱਜ ਉਹਨੇ ਕਰ ਦੇਣੀ ਆ।
ਬੜੀਆਂ ਗਵਾਹੀਆਂ ਨਾਲ ਆਉਣਾ ਏ, ਰਲ ਮਿਲ ਭੰਗੜਾ ਪਾਉਣਾ ਏ। ਹਾਏ
ਬੱਲੇ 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 ਬੱਲੇ।
ਯੈਸ।
ਬੱਲੇ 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 ਬੱਲੇ।
ਬੱਲੇ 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 ਬੱਲੇ।
ਬੱਲੇ ਬੱਲੇ ਬੱਲੇ।
ਕੀ ਲਿਖਿਆ? ਕਿਉਂ ਪਰਮੇਸ਼ਵਰ ਇੰਨਾ ਤਰਲੋ ਮੱਛੀ ਹੈ? ਕਿਉਂ ਉਹ ਗੁਲਾਮੀ ਤੋਂ ਆਜ਼ਾਦ ਕਰੇਗਾ ਬਈ? ਕਿਉਂ ਕਰੇਗਾ? ਉਹਨੂੰ ਕੀ ਆ? ਕਿਉਂ ਕਰੇਗਾ ਆਜ਼ਾਦ ਉਹ? ਗਲਾਤੀਆ 5 ਅਧਿਆਏ ਉਹਦੇ 1 ਵਚਨ ਦੇ ਅਨੁਸਾਰ ਉਹਨੇ ਸ਼ਬਦ ਬੋਲਿਆ, ਉਹਨੇ ਵਚਨ ਦੇ ਅੰਦਰ ਇਹ ਲਿਖਤ ਕੀਤੀ ਹੋਈ ਹੈ ਕਿ ਪ੍ਰਭੂ ਯਿਸੂ ਮਸੀਹ ਨੂੰ ਘੱਲਣ ਦਾ ਮਤਲਬ, ਪ੍ਰਭੂ ਯਿਸੂ ਮਸੀਹ ਨੂੰ ਧਰਤੀ ਤੇ ਤੁਹਾਡੇ ਮੇਰੇ ਲਈ ਭੇਜਣ ਦਾ ਮਤਲਬ ਕੀ ਲਿਖਿਆ?
ਗਲਾਤੀਆ 5 ਅਧਿਆਇ ਉਹਦਾ 1 ਵਚਨ।
ਹਾਂ।
ਆਜ਼ਾਦੀ ਲਈ ਮਸੀਹ ਨੇ ਸਾਨੂੰ ਆਜ਼ਾਦ ਕੀਤਾ।
ਕਿੰਨੇ ਆਜ਼ਾਦੀ ਲਈ ਸਾਨੂੰ ਆਜ਼ਾਦ ਕੀਤਾ?
ਮਸੀਹ ਨੇ।
ਕਿੰਨੇ? ਬੋਲੋ ਫਿਰ ਉੱਚੀ ਆਪਣੇ ਹੱਥਾਂ ਨੂੰ ਉਠਾ ਕੇ। ਕਿੰਨੇ?
ਮਸੀਹ ਨੇ।
ਫਿਰ ਪੜ੍ਹੋ ਦੁਬਾਰਾ, ਕੀ ਲਿਖਿਆ?
ਆਜ਼ਾਦੀ ਲਈ ਮਸੀਹ ਨੇ ਸਾਨੂੰ ਆਜ਼ਾਦ ਕੀਤਾ।
ਕਿੰਨੇ ਆਜ਼ਾਦ ਕੀਤਾ?
ਮਸੀਹ ਨੇ।
ਕਾਹਦੇ ਲਈ? ਆਜ਼ਾਦੀ ਦੇ ਲਈ। ਆਜ਼ਾਦੀ ਦੇ ਲਈ। ਉਹ ਨਹੀਂ ਚਾਹੁੰਦਾ ਤੁਸੀਂ ਗੁਲਾਮ ਰਹੋ। ਲਿਖਿਆ, ਆਜ਼ਾਦੀ ਲਈ ਮਸੀਹ ਨੇ ਸਾਨੂੰ ਆਜ਼ਾਦ ਕੀਤਾ।
ਮਸੀਹ ਨੇ ਸਾਨੂੰ ਆਜ਼ਾਦ ਕੀਤਾ। ਇਸ ਲਈ ਦ੍ਰਿੜ ਰਹੋ।
ਇਸ ਲਈ ਕੀ ਰਹੋ?
ਦ੍ਰਿੜ ਰਹੋ।
ਦ੍ਰਿੜ ਕਿਹਨੂੰ ਕਹਿੰਦੇ ਆ? ਹੈਂ? ਕਿਹਨੂੰ ਕਹਿੰਦੇ ਦ੍ਰਿੜ? ਮਜ਼ਬੂਤ ਰਹਿਣ ਲਈ ਕਿਹਾ ਹੈ। ਮਜ਼ਬੂਤ ਰਹਿਣ ਲਈ। ਪਰਮੇਸ਼ਵਰ ਨੇ ਯਿਸੂ ਮਸੀਹ ਜੀ ਦੇ ਦੁਆਰਾ ਸਾਨੂੰ ਆਜ਼ਾਦ ਹੋਣ ਦੇ ਲਈ ਸੱਦਿਆ, ਆਜ਼ਾਦ ਕੀਤਾ।
ਇਸ ਲਈ ਦ੍ਰਿੜ ਰਹੋ।
ਇਸ ਲਈ ਦ੍ਰਿੜ ਰਹੋ।
ਅਤੇ ਗੁਲਾਮੀ ਦੇ ਜੂਲੇ ਹੇਠਾਂ ਮੁੜ ਕੇ ਨਾ ਜਾਓ।
ਮੁੜ ਕੇ ਗੁਲਾਮੀ ਦੇ ਜੂਲੇ ਹੇਠਾਂ ਨਾ ਜਾਓ।
ਨਾ ਜਾਓ।
ਇਸ ਲਈ ਉਹਨੇ ਤੁਹਾਨੂੰ ਆਪਣੇ ਕੋਲ ਸੱਦਿਆ। ਜਿੱਦਾਂ ਪਿਛਲੇ 24 ਦਾ ਸ਼ਬਦ ਸੀ, ਉਹਨੇ ਤੁਹਾਨੂੰ ਆਪ ਸੱਦਿਆ ਕਿ ਉਹ ਤੁਹਾਨੂੰ ਕਾਮਲ, ਕਾਇਮ ਤੇ ਤਕੜਾ ਕਰੇਗਾ। ਹੁਣ ਤੁਹਾਨੂੰ ਕਾਮਲ ਵੀ ਕਰ ਲਿਆ ਉਹਨੇ, ਤੁਹਾਨੂੰ ਮਜ਼ਬੂਤ ਵੀ ਕਰ ਲਿਆ। ਤੇ ਜਦੋਂ ਬੰਦਾ ਮਜ਼ਬੂਤ ਹੁੰਦਾ, ਉਦੋਂ ਗੁਲਾਮੀ ਚੋਂ ਨਿਕਲਣਾ ਸੌਖਾ ਕਿ ਔਖਾ ਹੈ? ਹੈਂ?
ਸੌਖਾ।
ਹੁਣ ਤੁਸੀਂ ਮਜ਼ਬੂਤ ਹੋ ਚੁੱਕੇ ਆ 24 ਚ, ਤੇ ਇਹ 25 ਦੇ ਅੰਦਰ ਸਭ ਗੁਲਾਮੀਆਂ ਤੁਹਾਡੇ ਜੀਵਨ ਚੋਂ ਟੁੱਟ ਜਾਣੀਆਂ।
ਉਹ ਜਿਹੜੀ ਆਜ਼ਾਦੀ ਤੁਹਾਨੂੰ ਮਿਲੀ ਹੈ, ਉਹਦੇ ਵਿੱਚ ਹੁਣ ਦ੍ਰਿੜ ਰਹਿਣਾ ਹੈ, ਉਹਦੇ 'ਚ ਹੁਣ ਮਜ਼ਬੂਤ ਰਹਿਣਾ ਹੈ। ਜਿਹੜੀ ਚੀਜ਼ ਨੂੰ ਛੱਡ ਚੁੱਕੇ ਆ, ਪਾਪ ਨੂੰ ਛੱਡ ਚੁੱਕੇ ਆ, ਗੰਦਾ ਵੇਖਣਾ, ਗੰਦਾ ਬੋਲਣਾ, ਜੈਲਸੀ ਛੱਡ ਚੁੱਕੇ ਆ 24 ਦੇ ਅੰਦਰ, ਤੇ ਹੁਣ 25 ਦੇ ਅੰਦਰ ਦ੍ਰਿੜ ਰਹਿਣਾ। ਜੇ ਰੱਬ ਨੂੰ ਪਾ ਲਿਆ, 7-10 ਸੰਡੇ ਤੁਹਾਡੇ 20, 25 ਜਿੰਨਾ ਵੀ ਹੋ ਗਿਆ, ਹੁਣ ਯਿਸੂ ਨੂੰ ਜੀਵਨ ਦੇ ਕੇ ਉਹਦੇ ਅੰਦਰ ਹੁਣ ਦ੍ਰਿੜ ਹੋ ਜਾਣਾ, ਦ੍ਰਿੜ ਹੋ ਜਾਣਾ, ਪੱਕੇ ਹੋ ਜਾਣਾ, ਮਜ਼ਬੂਤ ਹੋ ਜਾਣਾ। ਜੇ ਆਪਣੇ ਪਰਿਵਾਰਾਂ ਦੀ, ਆਪਣੇ ਜੀਵਨਾਂ ਦੀ, ਆਪਣੇ ਘਰਦਿਆਂ ਦੀ ਕੀ ਚਾਹੁੰਦੇ ਆ? ਗੁਲਾਮੀ ਤੋਂ ਆਜ਼ਾਦੀ ਚਾਹੁੰਦੇ ਆ। ਕੀ ਲਿਖਿਆ? ਦੁਬਾਰਾ ਪੜ੍ਹਿਓ ਫੇਰ।
ਆਜ਼ਾਦੀ ਲਈ ਮਸੀਹ ਨੇ ਸਾਨੂੰ ਆਜ਼ਾਦ ਕੀਤਾ।
ਆਜ਼ਾਦੀ ਲਈ ਮਸੀਹ ਨੇ ਸਾਨੂੰ ਆਜ਼ਾਦ ਕੀਤਾ ਹੈ।
ਇਸ ਲਈ ਦ੍ਰਿੜ ਰਹੋ।
ਇਸ ਲਈ ਦ੍ਰਿੜ ਰਹੋ।
ਅਤੇ ਗੁਲਾਮੀ ਦੇ ਜੂਲੇ ਹੇਠਾਂ ਮੁੜ ਕੇ ਨਾ ਜਾਵੋ।
ਗੁਲਾਮੀ ਦੇ ਜੂਲੇ ਹੇਠਾਂ ਮੁੜ ਕੇ ਚੁੱਕੋ ਆਪਣੇ ਹੱਥਾਂ ਨੂੰ, ਚੁੱਕੋ, ਚੁੱਕੋ, ਚੁੱਕੋ ਆਪਣੇ ਹੱਥਾਂ ਨੂੰ।
ਨਾ ਜਾਓ।
ਇਸ ਸ਼ਬਦ ਨੂੰ ਸਭ ਪਿੱਛੇ ਮਿਲ ਕੇ ਬੋਲਾਂਗੇ। ਇੱਕ ਜਣਾ ਪਿੱਛੇ ਪੜ੍ਹ ਰਿਹਾ, ਉਹ ਪੜ੍ਹੇਗਾ, ਅਸੀਂ ਸਭ ਪਿੱਛੇ ਬੋਲਾਂਗੇ ਵਾਰੀ ਵਾਰੀ ਉਹ ਸ਼ਬਦ ਨੂੰ।
ਆਜ਼ਾਦੀ ਲਈ ਮਸੀਹ ਨੇ ਸਾਨੂੰ ਆਜ਼ਾਦ ਕੀਤਾ।
ਬੋਲੋ ਆਪਣੇ ਹੱਥਾਂ ਨੂੰ ਉਠਾ ਕੇ ਕਿ ਆਜ਼ਾਦੀ ਲਈ
ਮਸੀਹ ਨੇ ਸਾਨੂੰ ਆਜ਼ਾਦ ਕੀਤਾ।
ਮਸੀਹ ਨੇ ਸਾਨੂੰ ਆਜ਼ਾਦ ਕੀਤਾ ਹੈ।
ਇਸ ਲਈ ਦ੍ਰਿੜ ਰਹੋ।
ਇਸ ਲਈ ਦ੍ਰਿੜ ਰਹੋ।
ਅਤੇ ਗੁਲਾਮੀ ਦੇ ਜੂਲੇ ਹੇਠਾਂ
ਤੇ ਗੁਲਾਮੀ ਦੇ ਜੂਲੇ ਹੇਠਾਂ ਮੁੜ ਕੇ ਨਾ ਜਾਓ।
ਮੁੜ ਕੇ ਨਾ ਜਾਵੋ।
ਬੋਲੋ, ਪਰਮੇਸ਼ਵਰ, ਮੈਂ ਇਹਨਾਂ ਸ਼ਬਦਾਂ ਨੂੰ ਆਪਣੇ ਜੀਵਨ ਦੇ ਅੰਦਰ ਗ੍ਰਹਿਣ ਕਰਦਾ ਤੇ ਮੈਂ ਮਜ਼ਬੂਤ ਹੁੰਦਾ ਤੇਰੇ ਪਵਿੱਤਰ ਆਤਮਾ ਜੀ ਦੀ ਤਾਕਤ ਦੇ ਨਾਲ ਕਿ ਮੈਂ ਕਦੀ ਵੀ ਉਸ ਗੁਲਾਮੀ ਦੇ ਜੂਲੇ ਹੇਠ, ਪਾਪ ਦੇ ਗੁਲਾਮੀ ਦੇ ਜੂਲੇ ਹੇਠ, ਕਰਜ਼ੇ ਦੇ, ਫੇਲਿਅਰ ਦੇ, ਬਿਮਾਰੀ ਦੇ, ਉਸ ਜੂਲੇ ਦੇ ਹੇਠ ਕਦੀ ਨਹੀਂ ਜਾਊਂਗਾ ਪਰਮੇਸ਼ਵਰ।
ਪਰਮੇਸ਼ਵਰ, ਮੈਂ ਇਹਨਾਂ ਸ਼ਬਦਾਂ ਨੂੰ ਜੀਵਨ ਦੇ ਅੰਦਰ ਗ੍ਰਹਿਣ ਕਰਦਾ ਮਜ਼ਬੂਤ ਹੁੰਦਾ ਕਿ ਮੈਂ ਕਦੀ ਵੀ ਗੁਲਾਮੀ ਦੇ ਜੂਲੇ, ਪਾਪ ਦੀ ਗੁਲਾਮੀ ਦੇ ਕਰਜ਼ੇ ਦੇ, ਫੇਲਿਅਰ ਦੇ, ਬਿਮਾਰੀ ਦੇ, ਜੂਲੇ ਦੇ ਨਹੀਂ ਜਾਊਂਗਾ ਪਰਮੇਸ਼ਵਰ।
ਬੋਲੋ, ਬੋਲੋ, ਆਪਣੇ ਮੁਖ ਚੋਂ ਇਹਨਾਂ ਸ਼ਬਦਾਂ ਨੂੰ ਦੁਹਰਾਉਂਦੇ ਹੋਏ ਕਿ ਪਰਮੇਸ਼ਵਰ, ਮੈਂ ਕਦੇ ਵੀ ਉਸ ਗੁਲਾਮੀ ਦੇ ਜੂਲੇ ਹੇਠ,
ਮੈਂ ਕਦੇ ਵੀ
ਗੁਲਾਮੀ ਦੇ ਜੂਲੇ, ਪਾਪ ਦੇ, ਉਸ ਜੂਲੇ ਹੇਠ,
ਉਸ ਪਾਪ ਦੇ, ਉਸ ਜੂਲੇ ਹੇਠ, ਉਸ ਨਸ਼ੇ ਦੀ ਗੁਲਾਮੀ ਮੈਂ ਕਦੇ ਨਹੀਂ ਜਾਊਂਗਾ।
ਉਸ ਨਸ਼ੇ ਦੀ ਗੁਲਾਮੀ ਕਦੇ ਨਹੀਂ ਜਾਊਂਗਾ।
ਕਿਉਂਕਿ ਤੂੰ ਮੈਨੂੰ ਆਜ਼ਾਦੀ ਦੇ ਲਈ ਆਜ਼ਾਦ ਕੀਤਾ।
ਕਿਉਂਕਿ ਤੂੰ ਮੈਨੂੰ ਆਜ਼ਾਦੀ ਦੇ ਲਈ ਆਜ਼ਾਦ ਕੀਤਾ।
ਬੋਲੋ, ਬੋਲੋ, ਪਰਮੇਸ਼ਰ ਪਿਤਾ ਜੀ ਦੇ ਅੱਗੇ ਰੱਖੋ ਇਹਨਾਂ ਸ਼ਬਦਾਂ ਨੂੰ।
ਗੁਲਾਮੀ ਦੇ ਵਿੱਚ ਤੁਸੀਂ ਨਹੀਂ ਜਾਓ।
ਔਰ ਅੱਜ ਤੋਂ ਲਿਖ ਲੈਣਾ ਤੁਸੀਂ ਆਪਣੇ ਘਰ ਦੇ ਅੰਦਰ ਇਹਨਾਂ ਵਚਨਾਂ ਨੂੰ। ਅੱਜ ਲਿਖ ਲੈਣਾ ਕਿ ਮੈਨੂੰ ਪਰਮੇਸ਼ਵਰ ਨੇ ਇਹ 2025 ਗੁਲਾਮੀ ਤੋਂ ਆਜ਼ਾਦ ਕਰਨ ਦਾ ਸਾਲ ਦਿੱਤਾ ਹੈ। ਉਹ ਕਿਵੇਂ? ਜਿਵੇਂ ਪਰਮੇਸ਼ਵਰ ਨੇ ਇਜ਼ਰਾਈਲੀਆਂ ਨੂੰ ਕੱਢਿਆ ਸੀ ਕੂਚ ਦੀ ਕਿਤਾਬ ਦੇ ਅੰਦਰ, ਜਦੋਂ ਉੱਥੇ ਪੜ੍ਹਦੇ ਆ ਤੇ ਪਰਮੇਸ਼ਵਰ ਨੇ ਜਦੋਂ ਉਹਨਾਂ ਨੂੰ ਆਜ਼ਾਦ ਕੀਤਾ, ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਹਰ ਸਾਲ ਗੁਲਾਮੀ ਤੋਂ ਆਜ਼ਾਦੀ ਦੇ ਵਿੱਚ ਨਿਕਲੇ ਹੋਏ ਦਿਨ ਨੂੰ ਮਨਾਉਣਾ ਆ, ਕਿਉਂਕਿ ਇਹ ਦਿਨ ਤੁਹਾਡੇ, ਤੁਹਾਡੇ ਬੱਚਿਆਂ ਲਈ, ਅੱਗੇ ਉਹਨਾਂ ਦੇ ਬੱਚਿਆਂ, ਬੱਚਿਆਂ, ਬੱਚਿਆਂ ਲਈ, 4-10 ਪੀੜ੍ਹੀਆਂ ਦੇ ਲਈ ਇਹ ਬਹੁਤ ਮਹੱਤਵਪੂਰਨ ਆ। ਅੱਜ ਉਵੇਂ ਹੀ ਸਾਡੇ ਲਈ ਪਰਮੇਸ਼ਵਰ ਇਹ 25 ਦੀ ਸਵੇਰ ਲੈ ਕੇ ਆਇਆ, ਇਹ 2025 ਸਾਡੇ ਲਈ ਲੈ ਕੇ ਆਇਆ। ਮੈਂ ਕਿਹਾ, ਹੁਣ ਗੁਲਾਮੀ ਦੇ ਵਿੱਚ ਨਹੀਂ ਰਵੋਗੇ। ਉਹ ਜਿਹੜਾ ਦੁਸ਼ਟ ਆਤਮਾ ਤੁਹਾਡੇ ਘਰਾਂ 'ਚ ਮੌਤਾਂ ਕਰਦਾ ਆ ਜਵਾਨੀ ਦੀਆਂ, ਉਹਦੀ ਗੁਲਾਮੀ ਤੋਂ ਹੁਣ ਤੁਸੀਂ ਆਜ਼ਾਦ।
ਆਮੀਨ।
ਉਹ ਜਿਹੜਾ ਕਰਜ਼ੇ ਦਾ ਦੁਸ਼ਟ ਆਤਮਾ ਤੁਹਾਨੂੰ ਗੁਲਾਮ ਕਰਕੇ ਬੈਠਾ ਰਿਹਾ, ਉਹਦੇ ਤੋਂ ਹੁਣ ਤੁਸੀਂ ਆਜ਼ਾਦ।
ਆਮੀਨ।
ਇਹ 25 ਦੇ ਵਿੱਚ ਵੱਡੀ ਆਜ਼ਾਦੀ ਨੂੰ ਪਾਓਗੇ।
ਆਮੀਨ।
ਉਹ ਜਿਹੜੀ ਸ਼ੂਗਰ ਤੁਹਾਨੂੰ ਗੁਲਾਮ ਕਰਕੇ ਬੈਠੀ ਹੈ, ਉਹਦੇ ਤੋਂ ਅੱਜ ਆਜ਼ਾਦੀ ਪਾਓਗੇ।
ਆਮੀਨ।
ਜਿਹੜਾ ਬਾਂਝਪਨ ਤੁਹਾਨੂੰ ਗੁਲਾਮ ਕਰਕੇ ਬੈਠਾ, ਕਿੰਨਿਆਂ ਸਾਲਾਂ ਤੋਂ ਤੁਹਾਡੇ ਬੱਚਾ ਨਹੀਂ ਹੈ, ਉਹ ਅੱਜ ਗੁਲਾਮੀ ਤੋਂ ਛੁੱਟ ਜਾਣਾ ਤੁਸੀਂ।
ਆਮੀਨ।
ਇਹ 2025 ਦੇ ਅੰਦਰ ਪਰਮੇਸ਼ਵਰ ਨੇ ਸ਼ੁਰੂਆਤ ਕਰ ਦਿੱਤੀ ਹੈ। ਉਹਨੇ ਸ਼ੁਰੂਆਤ ਕਰ ਦਿੱਤੀ ਹੈ। ਉਹਨੇ ਸ਼ੁਰੂਆਤ ਕਰ ਦਿੱਤੀ ਹੈ।
ਆਮੀਨ।
ਕਿ ਉਹਦਾ ਸਾਈਨ ਅੱਜ ਪਰਮੇਸ਼ਵਰ ਨੇ ਮੈਨੂੰ ਦਿੱਤਾ। ਆਪਣਾ ਪਰਿਵਾਰ ਹੈ ਇੱਕ, ਉਹਨਾਂ ਦੇ ਹਸਬੈਂਡ ਉਹ ਸੀਰ ਕਰਦੇ ਆ ਰਹੇ ਆ ਪਤਾ ਨਹੀਂ ਕਿੰਨੇ ਸਾਲਾਂ ਤੋਂ, ਤੇ ਸਾਲਾਂ 'ਚ ਮਿਹਨਤ ਕਰਨ ਦੇ ਬਾਵਜੂਦ ਵੀ ਕਹਿੰਦੇ ਕਰਜ਼ਾ ਉਤਰਦਾ ਨਹੀਂ ਸੀ ਤੇ ਕੋਈ ਪ੍ਰਬੰਧ ਨਹੀਂ ਹੁੰਦਾ ਸੀ। ਤੇ ਜਿਹੜਾ ਸ਼ਬਦ ਪਰਮੇਸ਼ਵਰ ਨੇ ਦਿੱਤਾ, ਉਹਨੂੰ ਪੂਰਾ ਕਰਨ ਦੇ ਲਈ ਅੱਜ ਉਹਨੇ ਐਸੀ ਦਇਆ ਕੀਤੀ ਉਸ ਪਰਿਵਾਰ ਦੇ ਅੰਦਰ ਕਿ ਮੈਂ ਹੁਣੇ ਜਦੋਂ ਆ ਰਿਹਾ ਸੀ, ਮੇਰੇ ਆਉਣ ਤੋਂ ਪਹਿਲਾਂ ਉਹ ਪਰਿਵਾਰ ਮੈਨੂੰ ਮਿਲ ਕੇ ਗਿਆ, ਕਿਉਂਕਿ ਉਹਨਾਂ ਦੀ ਅੱਜ ਗੁਲਾਮੀ ਤੋਂ ਆਜ਼ਾਦ ਹੋਣ ਦੀ ਸ਼ੁਰੂਆਤ ਹੋ ਗਈ। ਉਹ ਬੀਬੀ ਦਾ ਵੀਜ਼ਾ ਆਇਆ, ਅੱਜ ਉਹਦੀ ਫਲਾਈਟ ਆ 2 ਘੰਟੇ ਬਾਅਦ।
ਹਾਲੇਲੂਇਆ!
ਉਹ ਚਿੰਨ੍ਹ ਦਿੱਤਾ ਮੈਨੂੰ ਪਰਮੇਸ਼ਵਰ ਨੇ ਕਿ ਆਹ ਦੇਖ ਲਾ, ਇਹ ਗੁਲਾਮੀ ਤੋਂ ਤੇਰੇ ਲੋਕਾਂ ਦੇ ਆਜ਼ਾਦ ਹੋਣ ਦਾ ਪਰਮੇਸ਼ਵਰ ਨੇ ਕਿਹਾ ਪਹਿਲਾ ਚਿੰਨ੍ਹ ਹੀ ਇਹ ਕਿ ਇਹ ਬੀਬੀ ਅੱਜ ਆਈ ਹੈ ਔਰ ਇਹ ਜਾ ਰਹੀ ਹੈ ਮਲੇਸ਼ੀਆ ਦੇ ਅੰਦਰ, ਤੇ ਹੁਣ ਇਹਦਾ ਪਤੀ ਉਸ ਸੀਰ ਪੁਣੇ ਤੋਂ ਜਿਹੜਾ ਕਿੰਨਿਆਂ ਸਾਲਾਂ ਤੋਂ ਕਰਦਾ ਆ ਰਿਹਾ, ਹੁਣ ਉਹਨੇ ਛੁੱਟ ਜਾਣਾ ਕੁਝ ਮਹੀਨਿਆਂ 'ਚ ਹੀ। ਔਰ ਉਹਨੇ ਕਿਹਾ, ਜਾ, ਜਾ ਕੇ ਦੱਸ ਆਪਣੇ ਲੋਕਾਂ ਨੂੰ, ਜਿਨ੍ਹਾਂ ਨੂੰ ਲੱਗਦਾ ਨਾ ਅਸੀਂ ਕਦੇ ਨਹੀਂ, ਕਦੇ ਨਹੀਂ ਆਜ਼ਾਦ ਹੋਣਾ, ਇਹਨੇ ਨਹੀਂ ਛੱਡਣਾ ਸਾਨੂੰ। ਇਹ ਕਈ ਲੋਕ ਇਦਾਂ ਕਹਿੰਦੇ ਆ, ਨਹੀਂ, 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 ਇਹ ਹੁਣ ਚੀਜ਼ ਸਾਨੂੰ ਕਦੇ ਨਹੀਂ ਛੱਡੇਗੀ। ਇਹ ਹੁਣ ਕਰਜ਼ਾ ਕਦੇ ਨਹੀਂ ਜਾਣਾ। ਲੋਕੀ ਕਹਿੰਦੇ ਆ, ਉਹ ਇਹਨੇ ਨਸ਼ਾ ਕਦੀ ਨਹੀਂ ਛੱਡਣਾ। ਪਰ ਚਿੰਤਾ ਨਾ ਕਰੋ, ਤੁਹਾਡੇ ਗੁਲਾਮੀ ਤੋਂ ਛੁੱਟਣ ਦਾ ਦਿਨ ਆ ਚੁੱਕਾ।
ਆਮੀਨ।
ਤੁਹਾਡੇ ਗੁਲਾਮੀ ਤੋਂ ਛੁੱਟਣ ਦਾ ਦਿਨ। ਚੁੱਕੋ ਆਪਣੇ ਹੱਥਾਂ ਨੂੰ ਔਰ ਬੋਲੋ, ਪਰਮੇਸ਼ਵਰ, ਅੱਜ ਹੀ ਮੇਰਾ ਦਿਨ ਹੈ।
ਪਰਮੇਸ਼ਰ, ਅੱਜ ਮੇਰਾ ਦਿਨ ਹੈ।
ਕਿ ਅੱਜ ਮੈਂ ਗੁਲਾਮੀ ਤੋਂ ਆਜ਼ਾਦ ਹੋਊਂਗਾ।
ਕਿ ਅੱਜ ਮੈਂ ਗੁਲਾਮੀ ਤੋਂ ਆਜ਼ਾਦ ਹੋਊਂਗਾ।
ਇਹ ਸਾਲ ਮੇਰਾ ਆ।
ਇਹ ਸਾਲ ਮੇਰਾ ਆ।
ਬੋਲੋ, ਬੋਲੋ, ਆਪਣੇ ਲੋਕਾਂ ਨੂੰ, ਨਾਲ ਗਵਾਂਢੀ ਨੂੰ ਬੋਲੋ, ਇਹ ਸਾਡਾ ਸਾਲ ਆ।
ਇਹ ਸਾਡਾ ਸਾਲ ਆ।
ਗੁਲਾਮੀ ਤੋਂ ਆਜ਼ਾਦ ਹੋਣ ਦਾ।
ਗੁਲਾਮੀ ਤੋਂ ਆਜ਼ਾਦ ਹੋਣ ਦਾ।
ਕਿਉਂਕਿ ਮਸੀਹ ਨੇ ਇਸੇ ਲਈ ਸਾਨੂੰ ਆਜ਼ਾਦ ਕੀਤਾ।
ਕਿਉਂਕਿ ਮਸੀਹ ਨੇ ਇਸੇ ਲਈ ਸਾਨੂੰ ਆਜ਼ਾਦ ਕੀਤਾ।
ਔਰ ਹੁਣ ਅਸੀਂ ਕਦੀ ਵੀ ਗੁਲਾਮੀ ਦੇ ਵਿੱਚ ਨਹੀਂ ਰਵਾਂਗੇ।
ਔਰ ਹੁਣ ਅਸੀਂ ਕਦੀ ਵੀ ਗੁਲਾਮੀ ਦੇ ਵਿੱਚ ਨਹੀਂ ਰਵਾਂਗੇ।
ਬੋਲੋ, ਪਾਪ ਦੀ ਗੁਲਾਮੀ ਹੁਣ ਟੁੱਟ ਜਾਏਗੀ।
ਪਾਪ ਦੀ ਗੁਲਾਮੀ ਹੁਣ ਟੁੱਟ ਜਾਏਗੀ।
ਨਸ਼ਿਆਂ ਦੀ ਗੁਲਾਮੀ ਹੁਣ ਟੁੱਟ ਜਾਏਗੀ।
ਨਸ਼ਿਆਂ ਦੀ ਗੁਲਾਮੀ ਹੁਣ ਟੁੱਟ ਜਾਏਗੀ।
ਓ ਬੋਲੋ, ਬੋਲੋ, ਗਰੀਬੀ ਦੀ ਗੁਲਾਮੀ ਟੁੱਟ ਜਾਏਗੀ।
ਗਰੀਬੀ ਦੀ ਗੁਲਾਮੀ ਟੁੱਟ ਜਾਏਗੀ।
ਟੁੱਟ ਜਾਏਗੀ, ਟੁੱਟ ਜਾਏਗੀ।
ਜਾਏਗੀ।
ਕਿਉਂਕਿ ਪਰਮੇਸ਼ਵਰ ਨੇ ਉਹ ਸ਼ਬਦ ਦਿੱਤਾ ਆ ਔਰ ਜਿਹੜੇ ਵਿਸ਼ਵਾਸ ਕਰਕੇ ਬੋਲ ਰਹੇ ਆ, ਜਿਨ੍ਹਾਂ ਨੂੰ ਪਤਾ ਉਹ ਸ਼ਬਦ ਪੂਰੇ ਹੁੰਦੇ ਆ, ਉਹ ਉਸ ਚਾਅ ਦੇ ਨਾਲ, ਖੁਸ਼ੀ ਦੇ ਨਾਲ ਬੋਲ ਰਹੇ ਆ ਜਿਵੇਂ ਉਹ ਆਜ਼ਾਦ ਹੋ ਗਏ ਆ।
ਆਮੀਨ।
ਤੇ ਫਿਰ ਇਹ ਸਾਲ ਤੁਹਾਡਾ ਆ।
ਆਮੀਨ।
ਇਹ ਸਾਲ ਤੁਹਾਡੇ ਬੱਚਿਆਂ ਦਾ ਆ।
ਆਮੀਨ।